ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਵਾਰ ਗੁਰੂ ਨਾਨਕ ਦੇਵ ਜੀ ਸੰਸਾਰ ਦਾ ਉਧਾਰ ਕਰਦੇ ਹੋਏ ਇੱਕ ਪਿੰਡ ਵਿੱਚ ਜਾ ਪਹੁੰਚੇ। ਉਸ ਪਿੰਡ ਵਿੱਚ ਇੱਕ ਸਿੱਖ ਰਹਿੰਦਾ ਸੀ। ਜਦੋਂ ਵੀ ਕੋਈ ਸੰਤ ਮਹਾਂਪੁਰਸ਼ ਉਸ ਸਿੱਖ ਦੇ ਘਰ ਜਾਂਦਾ ਤਾਂ ਉਸ ਸਿੱਖ ਨੂੰ ਚਾਅ ਚੜ੍ਹ ਜਾਂਦਾ। ਜਦੋਂ ਵੀ ਕੋਈ ਸਾਧੂ ਫਕੀਰ ਉਸ ਸਿੱਖ ਦੇ ਘਰ ਜਾਂਦਾ ਤਾਂ ਉਹ ਬੜੇ ਹੀ ਆਦਰ ਤੇ ਸਤਿਕਾਰ ਨਾਲ ਉਹਨਾਂ ਫਕੀਰ ਸਾਧੂਆਂ ਦੀ ਸੇਵਾ ਕਰਦਾ। ਉਹ ਸਿੱਖ ਹਰ ਇੱਕ ਸੰਤ ਨੂੰ ਇੱਕੋ ਸਵਾਲ ਜ਼ਰੂਰ ਕਰਦਾ ਸੀ ਕਿ ਸਾਧੂ ਦੇ ਦਰਸ਼ਨ ਕਰਨ ਨਾਲ ਜੋ ਫਲ ਪ੍ਰਾਪਤ ਹੁੰਦਾ ਹੈ, ਇਸ ਫਲ ਬਾਰੇ ਦੱਸੋ ਜੀ। ਗੁਰੂ ਨਾਨਕ ਦੇਵ ਜੀ ਉਸ ਸਿੱਖ ਦੀ ਇਹ ਇੱਛਾ ਪੂਰੀ ਕਰਨ ਲਈ ਉਸ ਦੇ ਘਰ ਚਲੇ ਗਏ। ਸਿੱਖ ਨੇ ਬੜੇ ਆਦਰ ਸਤਿਕਾਰ ਦੇ ਨਾਲ ਗੁਰੂ ਦੇ ਚਰਨਾਂ ਵਿੱਚ ਮੱਥਾ ਟੇਕਿਆ। ਉਸ ਨੂੰ ਗੁਰੂ ਜੀ ਦੇ ਘਰ ਆਉਣ ਤੇ ਬੜੀ ਹੀ ਖੁਸ਼ੀ ਹੋਈ ਤੇ ਉਸ ਨੇ ਬੜੇ ਹੀ ਪ੍ਰੇਮ ਨਾਲ ਗੁਰੂ ਨਾਨਕ ਦੇਵ ਜੀ ਦੀ ਸੇਵਾ ਕੀਤੀ, ਗੁਰੂ ਸਾਹਿਬ ਜੀ ਦੀ ਸੇਵਾ ਕੀਤੀ। ਉਹ ਸਿੱਖ ਦੂਸਰੇ ਸਾਧੂਆਂ ਦੀ ਤਰ੍ਹਾਂ ਵੀ ਗੁਰੂ ਸਾਹਿਬ ਜੀ ਨੂੰ ਪੁੱਛਣ ਲੱਗਾ ਕਿ ਗੁਰੂ ਸਾਹਿਬ ਜੀ, ਸਾਧ ਮਿਲਾਪ ਦਾ ਕੀ ਫਲ ਮਿਲਦਾ ਹੈ? ਮੈਂ ਬਹੁਤ ਸਾਧੂ ਸੰਤਾਂ ਤੋਂ ਇਹ ਪ੍ਰਸ਼ਨ ਕੀਤਾ ਹੈ, ਪਰ ਮੈਨੂੰ ਇਸ ਸਵਾਲ ਦਾ ਕਿਸੇ ਨੇ ਵੀ ਜਵਾਬ ਨਹੀਂ ਦਿੱਤਾ। ਬਹੁਤ ਸਾਰੇ ਸਾਧੂ ਸੰਤ ਮੈਨੂੰ ਕਈ ਤਰ੍ਹਾਂ ਦੇ ਜਵਾਬ ਦਿੰਦੇ ਰਹੇ, ਪਰ ਮੈਨੂੰ ਕਿਸੇ ਤਰ੍ਹਾਂ ਦੀ ਕੋਈ ਤਸੱਲੀ ਨਹੀਂ ਹੋਈ। ਪਰ ਇਸ ਸਵਾਲ ਦਾ ਜਵਾਬ ਤੁਸੀਂ ਦੇ ਸਕਦੇ ਹੋ, ਕਿਉਂਕਿ ਤੁਸੀਂ ਇੱਕ ਸੰਪੂਰਨ ਗੁਰੂ ਹੋ। ਪਰ ਤੁਸੀਂ ਹੀ ਇਸ ਸਵਾਲ ਦਾ ਜਵਾਬ ਦੇ ਸਕਦੇ ਹੋ। ਗੁਰੂ ਸਾਹਿਬ ਨੇ ਉਸ ਸਿੱਖ ਨੂੰ ਕਿਹਾ ਕਿ ਤੂੰ ਕੱਲ੍ਹ ਇੱਕ ਬਹੁਤ ਵੱਡੀ ਜੰਗਲ ਵਿੱਚ ਚਲਾ ਜਾਈਂ, ਉੱਥੇ ਇੱਕ ਬਹੁਤ ਸੋਹਣਾ ਰੁੱਖ ਹੋਵੇਗਾ, ਉਸ ਰੁੱਖ ਹੇਠਾਂ ਵਾਹਿਗੁਰੂ ਬੋਲ ਕੇ ਬੈਠ ਜਾਈਂ, ਉੱਥੇ ਤੈਨੂੰ ਇਸ ਸਵਾਲ ਦਾ ਜਵਾਬ ਮਿਲ ਜਾਵੇਗਾ ਤੇ ਪੂਰੀ ਤਰ੍ਹਾਂ ਤੈਨੂੰ ਤਸੱਲੀ ਹੋ ਜਾਵੇਗੀ। ਉਹ ਸਿੱਖ ਗੁਰੂ ਸਾਹਿਬ ਜੀ ਦੇ ਕਹਿਣ ਤੇ ਬਹੁਤ ਵੱਡੇ ਜੰਗਲ ਵਿੱਚ ਚਲਾ ਗਿਆ। ਉਹ ਉਸ ਦਰਖਤ ਹੇਠਾਂ ਬੈਠ ਗਿਆ ਜਿਹੜਾ ਕਿ ਗੁਰੂ ਸਾਹਿਬ ਜੀ ਨੇ ਦੱਸਿਆ ਸੀ। ਉਸ ਦਰਖਤ ਹੇਠਾਂ ਵਾਹਿਗੁਰੂ ਬੋਲ ਕੇ ਬੈਠ ਗਿਆ, ਜਿਵੇਂ ਜਿਹੜਾ ਦਰਖਤ ਗੁਰੂ ਸਾਹਿਬ ਨੇ ਕਿਹਾ ਸੀ। ਤੇ ਉਸ ਸਿੱਖ ਦੀ ਨਿਗਾਹ ਉਸ ਦਰਖਤ ਉੱਤੇ ਬੈਠੇ ਦੋ ਕਾਵਾਂ ਉੱਤੇ ਚਲੀ ਗਈ। ਇਸ ਸਿੱਖ ਦੇ ਦਰਸ਼ਨ ਕਰਕੇ ਕਾਵਾਂ ਤੋਂ ਬਗਲੇ ਬਣ ਗਏ ਤੇ ਉਹ ਸਿੱਖ ਫਿਰ ਕਾਫੀ ਟਾਈਮ ਉਹ ਦਰਖਤ ਥੱਲੇ ਬੈਠਾ ਰਿਹਾ ਤੇ ਫਿਰ ਵਾਪਿਸ ਘਰ ਨੂੰ ਆ ਗਿਆ। ਤੇ ਗੁਰੂ ਸਾਹਿਬ ਨੂੰ ਉਸ ਨੇ ਆ ਕੇ ਦੱਸਿਆ ਕਿ ਜਿਵੇਂ ਗੁਰੂ ਸਾਹਿਬ ਜੀ ਤੁਸੀਂ ਮੈਨੂੰ ਦੱਸਿਆ ਸੀ ਕਿ ਉਸ ਦਰਖਤ ਹੇਠਾਂ ਜਾ ਕੇ ਬੈਠ ਜਾਵੀਂ, ਤਾਂ ਮੈਂ ਉਸੇ ਤਰ੍ਹਾਂ ਹੀ ਉਸ ਦਰਖਤ ਹੇਠਾਂ ਬੈਠ ਗਿਆ ਅਤੇ ਉਸ ਦਰਖਤ ਦੇ ਉੱਤੇ ਦੋ ਕਾਂ ਬੈਠੇ ਸਨ, ਜਿਹੜੇ ਕਿ ਕਾਵਾਂ ਤੋਂ ਬਗਲੇ ਬਣ ਗਏ ਸਨ। ਤੇ ਵਾਪਸ ਆ ਕੇ ਗੁਰੂ ਸਾਹਿਬ ਨੂੰ ਕਹਿਣ ਲੱਗਾ ਕਿ ਗੁਰੂ ਸਾਹਿਬ ਜੀ, ਜਿੱਥੇ ਤੁਸੀਂ ਮੈਨੂੰ ਭੇਜਿਆ ਸੀ ਮੈਂ ਉੱਥੇ ਜਾ ਆਇਆ, ਮੈਂ ਉੱਥੇ ਚਲਾ ਗਿਆ ਸਾਂ, ਪਰ ਮੈਨੂੰ ਉੱਥੇ ਜਾ ਕੇ ਕਿਸੇ ਵੀ ਗੱਲ ਦਾ ਕੋਈ ਉੱਤਰ ਨਹੀਂ ਮਿਲਿਆ, ਕੋਈ ਜਵਾਬ ਨਹੀਂ ਮਿਲਿਆ, ਮੇਰੇ ਸਵਾਲ ਦਾ ਕੋਈ ਜਵਾਬ ਨਹੀਂ ਮਿਲਿਆ।
ਤਾਂ ਇਹ ਗੱਲ ਸੁਣ ਕੇ ਗੁਰੂ ਨਾਨਕ ਦੇਵ ਜੀ ਨੇ ਉਸ ਸਿੱਖ ਨੂੰ ਕਿਹਾ ਕਿ ਤੁਸੀਂ ਕੱਲ੍ਹ ਫਿਰ ਉਸੇ ਜਗ੍ਹਾ 'ਤੇ ਦੁਬਾਰਾ ਜਾਇਓ ਤੇ ਉੱਥੇ ਤੁਹਾਨੂੰ ਤੁਹਾਡੇ ਸਵਾਲ ਦਾ ਜਵਾਬ ਮਿਲ ਜਾਵੇਗਾ। ਉਹ ਸਿੱਖ ਫਿਰ ਦੂਸਰੇ ਦਿਨ ਗੁਰੂ ਸਾਹਿਬ ਦੀ ਆਗਿਆ ਲੈ ਕੇ ਉਸ ਜੰਗਲ ਵਿੱਚ ਚਲਿਆ ਗਿਆ। ਜਾ ਕੇ ਉਸ ਦਰਖਤ ਹੇਠਾਂ ਬੈਠ ਗਿਆ। ਉੱਥੇ ਬੈਠਾ ਕੀ ਦੇਖਦਾ ਹੈ ਕਿ ਜਿਹੜੇ ਕਾਂ ਕੱਲ੍ਹ ਬਗਲੇ ਬਣੇ ਸਨ ਤੇ ਅੱਜ ਉਹੀ ਬਗਲੇ ਬਗਲਿਆਂ ਤੋਂ ਹੰਸ ਬਣ ਗਏ। ਇਹ ਸਭ ਦੇਖ ਕੇ ਉਹ ਸਿੱਖ ਵਾਪਸ ਘਰ ਆ ਗਿਆ ਤੇ ਉਸ ਨੇ ਗੁਰੂ ਸਾਹਿਬ ਜੀ ਨੂੰ ਸਾਰੀ ਹੱਡ ਬੀਤੀ ਦੱਸੀ ਕਿ ਪਹਿਲੇ ਦਿਨ ਮੈਂ ਦੋ ਕਾਂ ਬਗਲੇ ਬਣਦੇ ਦੇਖੇ ਅਤੇ ਅੱਜ ਦੋ ਬਗਲਿਆਂ ਤੋਂ ਹੰਸ ਬਣਦੇ ਹੋਏ ਦੇਖੇ, ਪਰ ਕਿਸੇ ਨੇ ਵੀ ਮੇਰੇ ਸਵਾਲ ਦਾ ਜਵਾਬ ਨਹੀਂ ਦਿੱਤਾ। ਉਸ ਸਿੱਖ ਦੀ ਇਹ ਗੱਲ ਸੁਣ ਕੇ ਗੁਰੂ ਨਾਨਕ ਦੇਵ ਜੀ ਨੇ ਫਿਰ ਕਿਹਾ ਕਿ ਤੂੰ ਉਸੇ ਜਗ੍ਹਾ 'ਤੇ ਜਾ ਜਿੱਥੇ ਉਹ ਹੰਸ ਰਹਿੰਦੇ ਹਨ ਤੇ ਤੈਨੂੰ ਆਪੇ ਤੇਰੇ ਸਵਾਲ ਦਾ ਜਵਾਬ ਮਿਲ ਜਾਵੇਗਾ ਤੇ ਤੇਰੇ ਮਨ ਦੀ ਦੁਵਿਧਾ ਦੂਰ ਹੋ ਜਾਵੇਗੀ। ਅਗਲੇ ਦਿਨ ਫਿਰ ਉਹ ਸਿੱਖ ਉਸੇ ਜਗ੍ਹਾ 'ਤੇ ਚਲਾ ਗਿਆ। ਜਦੋਂ ਉਹਨਾਂ ਹੰਸਾਂ ਨੇ ਉਸ ਸਿੱਖ ਵੱਲ ਦੇਖਿਆ ਤਾਂ ਉਹਨਾਂ ਹੰਸਾਂ ਦੇ ਮਨੁੱਖਾਂ ਵਾਲੇ ਸਰੀਰ ਹੋ ਗਏ, ਮਨੁੱਖ ਬਣ ਗਏ ਤੇ ਉਹ ਦੋਨੋਂ ਇਸਤਰੀ ਪੁਰਸ਼ ਉਸ ਦਰਖਤ ਹੇਠਾਂ ਆ ਬੈਠੇ। ਤੇ ਉਹ ਸਿੱਖ ਨੇ ਫਿਰ ਉਸ ਇਸਤਰੀ ਤੇ ਪੁਰਸ਼ ਨੂੰ ਉਹੀ ਸਵਾਲ ਕੀਤਾ ਕਿ ਸਾਧੂਆਂ ਦੇ ਮਿਲਾਪ ਦਾ ਕੀ ਫਲ ਮਿਲਦਾ ਹੈ? ਤਾਂ ਉਹਨਾਂ ਨੇ ਉਹ ਸਿੱਖ ਨੂੰ ਕਿਹਾ ਕਿ ਤੇਰੇ ਮਨ ਦੀ ਤਸੱਲੀ ਹਜੇ ਵੀ ਨਹੀਂ ਹੋਈ, ਤੇਰੇ ਮਨ ਨੂੰ ਸਕੂਨ ਹਜੇ ਵੀ ਨਹੀਂ ਮਿਲਿਆ। ਪਹਿਲਾਂ ਸਾਡੀ ਕਾਂ ਦੀ ਦੇਹੀ ਸੀ, ਫਿਰ ਤੁਹਾਡੇ ਦਰਸ਼ਨ ਹੋਏ ਤਾਂ ਅਸੀਂ ਕਾਵਾਂ ਤੋਂ ਬਗਲੇ ਬਣ ਗਏ। ਉਸ ਤੋਂ ਅਗਲੇ ਦਿਨ ਤੁਹਾਡੇ ਦਰਸ਼ਨ ਕੀਤੇ ਤਾਂ ਬਗਲਿਆਂ ਤੋਂ ਅਸੀਂ ਹੰਸ ਬਣ ਗਏ। ਤੁਸੀਂ ਦਰਸ਼ਨ ਦੇ ਕੇ ਸਾਨੂੰ ਨਿਹਾਲ ਕਰ ਦਿੱਤਾ। ਤਾਂ ਫਿਰ ਜਦੋਂ ਉਸ ਤੋਂ ਵੀ ਅਗਲੀ ਵਾਰ ਤੁਹਾਡੇ ਦਰਸ਼ਨ ਹੋਏ ਤਾਂ ਅਸੀਂ ਹੰਸਾਂ ਤੋਂ ਮਾਨਵ ਦੇਹੀ ਵਿੱਚ ਆ ਗਏ। ਤੇ ਹੁਣ ਤੁਸੀਂ ਸੰਤ ਮਹਾਤਮਾ ਦਾ ਫਲ ਕੀ ਹੁੰਦਾ ਹੈ, ਇਹ ਤੁਸੀਂ ਆਪਣੇ ਮਨ ਵਿੱਚ ਵਿਚਾਰ ਕਰੋ। ਤੇ ਤੁਹਾਡਾ ਗੁਰੂ ਧੰਨ ਹੈ ਜਿਨ੍ਹਾਂ ਦੇ ਤੁਸੀਂ ਦਰਸ਼ਨ ਕੀਤੇ ਤੇ ਤੁਹਾਡੇ ਦਰਸ਼ਨ ਕਰਕੇ ਸਾਡੀ ਵੀ ਦੇਹੀ ਪਵਿੱਤਰ ਹੋ ਗਈ। ਹੁਣ ਤੁਸੀਂ ਸਾਨੂੰ ਗੁਰੂ ਸਾਹਿਬ ਦੇ ਦਰਸ਼ਨ ਜ਼ਰੂਰ ਕਰਵਾਓ। ਉਸ ਸਿੱਖ ਨੇ ਖੁਸ਼ ਹੋ ਕੇ ਉਹਨਾਂ ਦੋਨਾਂ ਇਸਤਰੀ ਤੇ ਪੁਰਸ਼ ਨੂੰ ਆਪਣੇ ਨਾਲ ਆਪਣੇ ਘਰ ਲੈ ਆਇਆ ਤੇ ਉਹਨਾਂ ਨੇ ਗੁਰੂ ਸਾਹਿਬ ਜੀ ਦੇ ਦਰਸ਼ਨ ਕੀਤੇ ਅਤੇ ਗੁਰੂ ਸਾਹਿਬ ਦੇ ਚਰਨਾਂ ਵਿੱਚ ਨਿਮਰਤਾ ਸਹਿਤ ਮੱਥਾ ਟੇਕਿਆ। ਨਾਨਕ ਦੇਵ ਜੀ ਨੇ ਉਸ ਸਿੱਖ ਨੂੰ ਕਿਹਾ ਕਿ ਹੁਣ ਤੇਰੇ ਮਨ ਦੀ ਤਸੱਲੀ ਹੋ ਗਈ ਹੈ, ਤੇਰੇ ਸਵਾਲ ਦਾ ਜਵਾਬ ਮਿਲ ਗਿਆ ਹੈ। ਤੇ ਉਸ ਸਿੱਖ ਨੇ ਫਿਰ ਦੋਨੇ ਹੱਥ ਜੋੜ ਕੇ ਗੁਰੂ ਸਾਹਿਬ ਅੱਗੇ ਬੇਨਤੀ ਕੀਤੀ ਕਿ ਜਦੋਂ ਅਕਾਲ ਪੁਰਖ ਵਾਹਿਗੁਰੂ ਆਪ ਆ ਕੇ ਮਿਲ ਜਾਵੇ ਤਾਂ ਮਨ ਦੀਆਂ ਸਾਰੀਆਂ ਦੁਵਿਧਾਵਾਂ ਦੂਰ ਹੋ ਜਾਂਦੀਆਂ ਹਨ। ਤੇ ਗੁਰੂ ਸਾਹਿਬ ਨੇ ਉਸ ਨੂੰ ਬਚਨ ਦਿੱਤਾ ਕਿ ਸੰਤਾਂ ਦੇ ਦਰਸ਼ਨ